Dainik Savera TV ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਸਿਆਸੀ ਅਖਾੜਾ ਭਖ ਚੁੱਕਿਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਉਮੀਦਵਾਰ ਦਾ ਨਾਮ ਅਨਾਉਂਸ ਕਰ ਦਿੱਤਾ ਹੈ। ਜੀ ਹਾਂ, ਹਰਮੀਤ ਸਿੰਘ ਸੰਧੂ ਹੁਣਾਂ ਦੇ ਚਿਹਰੇ ਦੇ ਉੱਪਰ ਮੋਹਰ ਲੱਗ ਚੁੱਕੀ ਹੈ। ਲਗਾਤਾਰ ਕਿਆਸਰਾਈਆਂ ਚੱਲ ਰਹੀਆਂ ਸੀਗੀਆਂ ਕਿ ਕੌਣ ਹੋ ਸਕਦਾ ਹੈ ਆਮ ਆਦਮੀ ਪਾਰਟੀ ਦਾ ਤਰਨਤਾਰਨ ਤੋਂ ਉਮੀਦਵਾਰ। ਤਾਂ ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਨੇ ਵੀ ਇਹ ਪੱਤਾ ਖੋਲ ਦਿੱਤਾ ਸੀਗਾ, ਬੀਜੇਪੀ ਨੇ ਵੀ ਇਹ ਪੱਤਾ ਖੋਲ ਦਿੱਤਾ ਹੈ ਤੇ ਹੁਣ ਆਮ ਆਦਮੀ ਪਾਰਟੀ ਦੀ ਵਾਰੀ ਸੀਗੀ। ਤਾਂ ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਹੁਣਾਂ ਦੇ ਮੋਢਿਆਂ ਦੇ ਉੱਪਰ ਇਹ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ। ਤੁਹਾਨੂੰ ਥੋੜਾ ਜਿਹਾ ਸਿਆਸੀ ਬੈਕਗ੍ਰਾਉਂਡ ਹਰਮੀਤ ਸਿੰਘ ਸੰਧੂ ਹੁਣਾਂ ਦਾ ਦੱਸ ਦਿੰਦੇ ਹਾਂ। 2007 ਦੇ ਵਿੱਚ, ਕਿਉਂਕਿ ਤਰਨਤਾਰਨ ਦੀ ਸੀਟ ਦੇ ਉੱਪਰ ਹਮੇਸ਼ਾ ਇਹ ਚਰਚਾ ਰਹੀ ਹੈ ਕਿ ਇਹ ਪੰਥਕ ਸੀਟ ਹੈ, ਪੰਥਕ ਮੁੱਦਿਆਂ ਦੇ ਉੱਪਰ ਪਕੜ ਹੋਣੀ ਚਾਹੀਦੀ ਹੈ ਤੇ ਫਿਰ ਇਹ ਇਲਾਕਾ ਜਿਹੜਾ ਆ ਉਸ ਕੈਂਡੀਡੇਟ ਨੂੰ ਜਿਤਾਉਂਦਾ ਹੈ। ਤਾਂ ਹਰਮੀਤ ਸਿੰਘ ਸੰਧੂ ਹੁਣਾਂ ਦੀ ਪਕੜ ਸੀਗੀ 2007 ਦੇ ਵਿੱਚ ਇੰਡੀਪੈਂਡੈਂਟ ਆਜ਼ਾਦ ਉਮੀਦਵਾਰ ਦੇ ਤੌਰ ਤੇ। ਇਹ ਉਹ ਹਲਕਾ ਹੈ, ਉਹ ਸਰਗਰਮ ਹਲਕਾ ਹੈ ਜਿਹਦੇ ਚਰਚੇ ਦਿੱਲੀ ਦੀਆਂ ਬਰੂਹਾਂ ਤੱਕ ਹੁੰਦੇ ਨੇ ਇਸ ਸੀਟ ਨੂੰ ਲੈ ਕੇ, ਚਾਹੇ ਅਸੀਂ ਐਮਪੀ ਦੀ ਗੱਲ ਕਰੀਏ ਤੇ ਚਾਹੇ ਅਸੀਂ ਵਿਧਾਨ ਸਭਾ ਹਲਕਾ ਦੀ ਗੱਲ ਕਰੀਏ। ਤਾਂ ਹੁਣ ਹਰਮੀਤ ਸਿੰਘ ਸੰਧੂ ਹੁਣਾਂ ਨੂੰ ਆਮ ਆਦਮੀ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਹੈ। ਤਸਵੀਰਾਂ ਤੁਸੀਂ ਐਕਸਕਲੂਸਿਵ ਦੇਖ ਰਹੇ ਹੋ Dainik Savera ਟੀਵੀ ਤੇ ਕਿ ਪੰਜਵੜ ਦੇ ਵਿੱਚ ਅੱਜ ਸੀਐਮ ਮਾਨ ਦੇ ਵੱਲੋਂ ਜਿੱਥੇ ਸਟੇਜ ਕੀਤੀ ਜਾ ਰਹੀ ਸੀਗੀ, ਉੱਥੇ ਹੀ ਇਹ ਐਲਾਨ ਕਰ ਦਿੱਤਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਅਕਾਲੀ ਦਲ ਦਾ ਉਮੀਦਵਾਰ ਜਦੋਂ ਐਲਾਨਿਆ ਗਿਆ ਸੀ, ਬੀਬੀ ਸੁਖਵਿੰਦਰ ਕੌਰ ਹੁਣਾਂ ਦਾ ਨਾਮ ਸਾਹਮਣੇ ਆਇਆ, ਤਾਂ ਉਸ ਸਮੇਂ ਵੀ ਸਿਆਸੀ ਸਟੇਜ ਲੱਗੀ ਹੋਈ ਸੀਗੀ ਤੇ ਸੁਖਬੀਰ ਸਿੰਘ ਬਾਦਲ ਨੇ ਇੰਨੇ ਵੱਡੇ ਇਕੱਠ ਦੇ ਵਿੱਚ ਬੀਬੀ ਸੁਖਵਿੰਦਰ ਕੌਰ ਹੁਣਾਂ ਦਾ ਨਾਮ ਜਨਤਕ ਕੀਤਾ ਸੀਗਾ। ਤਾਂ ਅੱਜ ਇਸੇ ਤਰੀਕੇ ਦੇ ਨਾਲ, ਕਿਉਂਕਿ ਉਹ ਵੀ ਤਸਵੀਰ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਇਹ ਵੀ ਕਿ ਅੱਜ ਇਸੇ ਤਰੀਕੇ ਦੇ ਨਾਲ ਸਟੇਜ ਲੱਗੀ ਹੋਈ ਹੈ ਔਰ ਸੀਐਮ ਮਾਨ ਦੇ ਵੱਲੋਂ ਸਟੇਜ ਦੇ ਉੱਪਰ ਹੀ ਆਪਣੇ ਕੈਂਡੀਡੇਟ ਦਾ ਜਿਮਨੀ ਇਲੈਕਸ਼ਨ ਦੇ ਵਾਸਤੇ, ਤਰਨਤਾਰਨ ਦੀ ਬਾਈ ਇਲੈਕਸ਼ਨ ਆਉਣ ਵਾਲੀ ਹੈ, ਕਿਉਂਕਿ ਤਰਨਤਾਰਨ ਤੋਂ ਜਿਹੜੇ ਪਹਿਲਾਂ ਵਿਧਾਇਕ ਸੀ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਜਿਮਨੀ ਚੋਣ ਜਿਹੜੀ ਹੈ ਇਸ ਹਲਕੇ ਦੇ ਉੱਪਰ ਹੋਵੇਗੀ। ਪੰਥਕ ਸੀਟ ਹੈ ਔਰ ਹਰਮੀਤ ਸਿੰਘ ਸੰਧੂ ਹੁਣੀ ਜਿਹੜੇ ਨਬਜ਼ ਟਟੋਲ ਕੇ ਆਜ਼ਾਦ ਉਮੀਦਵਾਰ ਦੇ ਤੌਰ ਤੇ, ਜਿਨ੍ਹਾਂ ਨੇ 2007 ਦੇ ਵਿੱਚ ਆਪਣੇ ਮੋਢਿਆਂ ਦੇ ਉੱਪਰ ਜ਼ਿੰਮੇਵਾਰੀ ਲੈ ਕੇ ਤੇ ਖੁਦ ਉਹ ਵਿਧਾਨ ਸਭਾ ਪਹੁੰਚੇ, ਉਸ ਤੋਂ ਬਾਅਦ ਉਹਨਾਂ ਨੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। ਅਕਾਲੀ ਦਲ ਉਹਨਾਂ ਨੂੰ ਵਧੀਆ ਲੱਗਾ, ਅਕਾਲੀ ਦਲ ਦੇ ਨਾਲ ਉਹਨਾਂ ਨੇ ਪੈਚਅਪ ਕਰ ਲਿਆ ਤੇ ਉਸ ਤੋਂ ਬਾਅਦ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਤੇ ਹੁਣ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਸਿਆਸੀ ਗਰਾਊਂਡ ਤਿਆਰ ਹੋ ਚੁੱਕੀ ਹੈ। ਹਰਮੀਤ ਸਿੰਘ ਸੰਧੂ ਹੁਣਾਂ ਨੂੰ ਟਿਕਟ ਜਿਹੜੀ ਹੈ ਉਹ ਦੇ ਦਿੱਤੀ ਹੈ। ਇਸ ਵੇਲੇ ਦੀ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਰਨਤਾਰਨ ਪੰਥਕ ਸੀਟ, ਸਿਆਸੀ ਹਲਕਾ ਤੇ ਹਰਮੀਤ ਸਿੰਘ ਸੰਧੂ ਹੁਣਾਂ ਦਾ ਨਾਮ ਅਨਾਉਂਸ ਕਰ ਦਿੱਤਾ ਗਿਆ। ਉਮੀਦਵਾਰ ਆਮ ਆਦਮੀ ਪਾਰਟੀ ਨੇ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ। ਇੱਕ ਪਾਸੇ ਅਕਾਲੀ ਦਲ ਤੋਂ ਬੀਬੀ ਸੁਖਵਿੰਦਰ ਕੌਰ ਹੋਣਗੇ ਔਰ ਦੂਸਰੇ ਪਾਸੇ ਜੇਕਰ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ ਹੁਣਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਤੇ ਇਸ ਤੋਂ ਬਾਅਦ ਤੁਹਾਨੂੰ ਸੁਣਾ ਵੀ ਦਿੰਨੇ ਆ, ਸੀਐਮ ਮਾਨ ਦੇ ਵੱਲੋਂ ਜਦੋਂ ਇਹ ਵੱਡੀ ਜ਼ਿੰਮੇਵਾਰੀ, ਜਦੋਂ ਉਮੀਦਵਾਰ ਦਾ ਐਲਾਨ ਕੀਤਾ ਗਿਆ ਤਾਂ ਉਹ ਖੁਸ਼ੀ ਉਹ ਲੋਕਾਂ ਦੇ ਵਿੱਚ ਔਰ ਉਮੀਦਵਾਰ ਵੀ ਨਾਲ ਸੀਗੇ, ਤਾਂ ਉਹ ਵੀ ਤੁਹਾਨੂੰ ਜਲਦ ਸੁਣਾਵਾਂਗੇ ਕਿ ਉਹਨਾਂ ਨੇ ਕੀ ਕਿਹਾ। ਪਰ ਇਹ ਫਿਗਰ ਨੂੰ ਦੇਖ ਕੇ ਇੰਜ ਲੱਗਦਾ ਹੈ ਕਿ ਇਹ ਟੱਕਰ ਜਿਹੜੀ ਆ ਬਹੁਤ ਕਰੜੀ ਹੋਣ ਵਾਲੀ ਹੈ, ਕਿਉਂਕਿ ਇੱਕ ਪਾਸੇ ਬੀਬੀ ਸੁਖਵਿੰਦਰ ਕੌਰ ਹੁਣੀ, ਜਿਨ੍ਹਾਂ ਦਾ ਬੈਕਗ੍ਰਾਉਂਡ ਵੀ ਸਿਆਸੀ ਤੌਰ ਤੇ ਪੰਥਕ ਵੱਲ ਜਾਪਦਾ ਹੈ, ਕਿਉਂਕਿ ਉਹਨਾਂ ਨੇ ਵੀ ਥੋੜੇ ਹੀ ਦਿਨ ਪਹਿਲਾਂ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਔਰ ਇਹ ਉਹਨਾਂ ਨੇ ਕਿਹਾ ਹੈ ਕਿ ਸਾਨੂੰ ਜਿਹੜੀ ਸਪੋਰਟ ਹੈ ਉਹ ਕੀਤੀ ਜਾਵੇ। ਔਰ ਇਸ ਤੋਂ ਬਾਅਦ ਦੇ ਵਿੱਚ ਹੀ ਤੁਸੀਂ ਦੇਖੋ ਕਿ ਅੱਜ ਹੀ ਉੱਥੇ ਸਟੇਜ ਲੱਗੀ ਹੋਈ ਹੈ ਤਰਨਤਾਰਨ ਦੇ ਪੰਜਵੜ ਦੇ ਵਿੱਚ ਔਰ ਨਾਲ ਦੀ ਨਾਲ ਜਿਹੜਾ ਉਮੀਦਵਾਰ ਦਾ ਐਲਾਨ ਜਿਹੜਾ ਉਹ ਕਰ ਦਿੱਤਾ ਜਾਂਦਾ ਹੈ। ਤਾਂ ਸਿਆਸੀ ਅਖਾੜਾ ਤਿਆਰ ਜਿਹੜਾ ਉਹ ਹੋ ਚੁੱਕਿਆ। ਮੇਰੇ ਨਾਲ ਵਧੇਰੀ ਚਰਚਾ ਕਰਾਂਗੇ, ਡਿਪਟੀ ਐਡੀਟਰ ਨੇ ਮੇਰੇ ਨਾਲ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਰਿਮਾਂਸ਼ੂ ਗਾਬਾ ਜੀ ਜੁੜਨ ਵਾਲੇ ਨੇ ਕਿ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਸਿਆਸੀ ਅਖਾੜਾ ਗਰਮ ਹੁੰਦਾ ਜਾ ਰਿਹਾ, ਪੰਥਕ ਸੀਟ ਹੈ ਤਰਨਤਾਰਨ ਦੀ ਔਰ ਜਿਸ ਤਰੀਕੇ ਦੇ ਨਾਲ ਸਮੀਕਰਨ ਬਣਦੇ ਜਾ ਰਹੇ ਨੇ, ਜਿਸ ਤਰੀਕੇ ਦੇ ਨਾਲ ਨਾਮ ਸਾਹਮਣੇ ਆ ਰਹੇ ਨੇ, ਤਾਂ ਕਿਵੇਂ ਦਾ ਇਹ ਨਤੀਜਾ ਰਹਿਣ ਵਾਲਾ ਔਰ ਕਿਵੇਂ ਦੀ ਤਸਵੀਰ ਬਣ ਚੁੱਕੀ ਹੈ ਰਿਮਾਂਸ਼ੂ ਜੀ?
ਦੇਖੋ, ਹੁਣੇ-ਹੁਣੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਵੜ ਪਿੰਡ ਦੇ ਵਿੱਚ ਹਰਮੀਤ ਸਿੰਘ ਸੰਧੂ ਦੇ ਨਾਂ ਦਾ ਐਲਾਨ ਕੀਤਾ ਔਰ Dainik Savera ਨੇ ਇਸੇ ਖਬਰ ਨੂੰ ਸਭ ਤੋਂ ਪਹਿਲਾਂ ਆਪਣੇ ਦਰਸ਼ਕਾਂ ਤੱਕ ਪਹੁੰਚਾਇਆ ਸੀਗਾ, ਜਦੋਂ ਹਰਮੀਤ ਸਿੰਘ ਸੰਧੂ ਪਾਰਟੀ ਦੇ ਵਿੱਚ ਸ਼ਾਮਲ ਵੀ ਨਹੀਂ ਹੋਏ ਸੀਗੇ, ਆਮ ਆਦਮੀ ਪਾਰਟੀ ਜੁਆਇਨ ਕੀਤੀ। ਆਮ ਆਦਮੀ ਪਾਰਟੀ 'ਚ ਜੁਆਇਨ ਕਰਨ ਤੋਂ ਬਾਅਦ ਉਹਨਾਂ ਨੂੰ ਪਹਿਲਾਂ ਹਲਕਾ ਇੰਚਾਰਜ ਲਗਾਇਆ ਗਿਆ, ਤਾਂ ਇਹ ਪਿਕਚਰ ਕਲੀਅਰ ਸੀਗੀ ਕਿ ਇਹਨਾਂ ਨੂੰ ਹੀ ਉਹ ਅੱਜ ਜਿਹੜਾ ਤਰਨਤਾਰਨ ਜਿਮਨੀ ਚੋਣ ਦੇ ਲਈ ਆਪਣਾ ਉਮੀਦਵਾਰ ਆਮ ਆਦਮੀ ਪਾਰਟੀ ਬਣਾਏਗੀ। ਤਾਂ ਉਸੇ ਤਰ੍ਹਾਂ ਹੋਇਆ ਜਿੱਦਾਂ ਆਪਾਂ ਦੱਸਿਆ ਸੀਗਾ ਕਿ ਹਰਮੀਤ ਸਿੰਘ ਸੰਧੂ, ਜਿਨ੍ਹਾਂ ਦਾ ਇੱਕ ਪਿਛਲੇ ਕੁਝ ਸਾਲਾਂ ਦੇ ਵਿੱਚ, ਪਿਛਲੇ ਕੁਝ ਦਸ਼ਕਾਂ ਦੇ ਵਿੱਚ ਆਪਾਂ ਦੇਖਿਆ ਕਿ ਤਰਨਤਾਰਨ ਦੀ ਸਿਆਸਤ ਦੇ ਵਿੱਚ ਤਾਂ ਪਕੜ ਹੈਗੀ ਹੈ, ਪਰ ਕੁਝ ਇਹੋ ਜਿਹਾ ਸਮਾਂ ਵੀ ਰਿਹਾ, 2-3 ਸਾਲ ਉਹਨਾਂ ਦੇ ਅਜਿਹੇ ਵੀ ਰਹੇ 2022 ਤੋਂ ਬਾਅਦ, ਜਦੋਂ ਉਹਨਾਂ ਦੀ ਵਾਈਫ ਦਾ ਕੈਂਸਰ ਦਾ ਇਲਾਜ ਚੱਲ ਰਿਹਾ ਸੀਗਾ, ਤਾਂ ਉਹ ਰਾਜਨੀਤੀ ਤੋਂ ਐਬਸੈਂਟ ਵੀ ਰਹੇ। ਤਾਂ ਹੁਣ ਉਹ ਆਮ ਆਦਮੀ ਪਾਰਟੀ ਦੇ ਅਫੀਸ਼ੀਅਲੀ ਉਮੀਦਵਾਰ ਹੋ ਗਏ ਨੇ। ਹਾਲਾਂਕਿ ਉਹ ਹੁਣ ਪਿਛਲੇ ਕਈ ਦਿਨਾਂ ਤੋਂ, ਪਿਛਲੇ 1-1.5 ਮਹੀਨੇ ਤੋਂ, ਜਦੋਂ ਦੇ ਉਹ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਉਹ ਬਤੌਰ ਉਮੀਦਵਾਰ ਹੀ ਵਿਚਰ ਰਹੇ ਸੀਗੇ, ਮੀਟਿੰਗਾਂ ਕਰ ਰਹੇ ਸੀਗੇ, ਪਿੰਡ-ਪਿੰਡ ਜਾ ਰਹੇ ਸੀਗੇ, ਲੋਕਾਂ ਦੇ ਨਾਲ ਮਿਲ ਰਹੇ ਸੀਗੇ, ਗੱਲਬਾਤ ਵੀ ਕਰ ਰਹੇ ਸੀਗੇ, ਸ਼ਹਿਰ ਦੇ ਵਿੱਚ ਵੀ ਵਿਚਰ ਰਹੇ ਸੀਗੇ। ਤਾਂ ਇਹ ਕਲੀਅਰ ਤਾਂ ਸੀਗਾ ਕਿ ਹਰਮੀਤ ਸਿੰਘ ਸੰਧੂ ਹੀ ਜਿਹੜੇ ਉਮੀਦਵਾਰ ਹੋਣਗੇ, ਪਰ ਇਹ ਆਮ ਆਦਮੀ ਪਾਰਟੀ ਨੇ ਇਹਨਾਂ ਦੇ ਨਾਂ ਦਾ ਐਲਾਨ ਚ ਦੇਰੀ ਇਸ ਕਰਕੇ ਵੀ ਕਹਿ ਸਕਦੇ ਹਾਂ ਆਪਾਂ, ਕਿਉਂਕਿ ਇੱਕ ਪਾਸੇ ਤਾਂ ਹੜ੍ਹ ਆ ਗਏ ਸੀਗੇ, ਦੂਸਰਾ ਜਿਹੜੇ ਆਮ ਆਦਮੀ ਪਾਰਟੀ ਦਾ ਉੱਥੇ ਦਾ ਬਾਕੀ ਦਾ ਯੂਨਿਟ ਸੀਗਾ, ਕਿਉਂਕਿ ਜਦੋਂ ਉੱਥੇ ਜਿਹੜੇ ਮੌਜੂਦਾ ਵਿਧਾਇਕ ਸੀਗੇ ਉਹਨਾਂ ਦੀ ਡੈਥ ਤੋਂ ਬਾਅਦ ਜਿਹੜਾ ਬਾਕੀ ਆਮ ਆਦਮੀ ਪਾਰਟੀ ਦਾ ਜਿਹੜਾ ਕੁਨਬਾ ਸੀਗਾ, ਜਿਹੜੇ ਕੋਈ ਜ਼ਿਲ੍ਹਾ ਚੇਅਰਮੈਨ ਸੀਗੇ ਜ਼ਿਲ੍ਹਾ ਪਰਿਸ਼ਦ ਦੇ ਜਾਂ ਜਿਹੜੇ ਵੀ ਕੋਈ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ ਉਸ ਇਲਾਕੇ ਦੇ ਸੀਗੇ, ਉਹ ਵੀ ਸਾਰੇ ਦਾਅਵੇਦਾਰ ਸੀਗੇ। ਔਰ ਉਹ ਦਾਅਵੇਦਾਰ ਕੋਈ ਇੱਕ ਦੋ ਨਹੀਂ, ਤਿੰਨ ਚਾਰ ਤੋਂ ਵੱਧ ਜਿਹੜੇ ਦਾਅਵੇਦਾਰ ਆਮ ਆਦਮੀ ਪਾਰਟੀ ਦੇ ਹੀ ਸੀਗੇ। ਹੁਣ ਉਹਨਾਂ ਨੂੰ ਸ਼ਾਂਤ ਕੀਤਾ ਗਿਆ। ਸ਼ਾਂਤ ਕਰਨ ਤੋਂ ਬਾਅਦ ਅੱਜ ਭਗਵੰਤ ਮਾਨ ਹੁਣਾਂ ਨੇ ਹਰਮੀਤ ਸਿੰਘ ਸੰਧੂ ਦੇ ਨਾਂ ਦਾ ਐਲਾਨ ਕਰ ਦਿੱਤਾ। ਤਾਂ ਅਸੀਂ 3 ਮਹੀਨੇ ਪਹਿਲਾਂ ਜਦੋਂ ਹਰਮੀਤ ਸਿੰਘ ਸੰਧੂ ਪਾਰਟੀ ਦੇ ਵਿੱਚ ਸ਼ਾਮਲ ਵੀ ਨਹੀਂ ਹੋਏ ਸੀ, ਉਦੋਂ ਹੀ ਦੱਸਿਆ ਗਿਆ ਕਿ ਹਰਮੀਤ ਸਿੰਘ ਸੰਧੂ ਹੀ ਆਮ ਆਦਮੀ ਪਾਰਟੀ ਦਾ ਚਿਹਰਾ ਹੋਣਗੇ, ਤਾਂ ਉਹ ਅੱਜ ਐਲਾਨ ਹੋ ਗਿਆ।
ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੀ ਅਸੀਂ ਗੱਲ ਕਰਦੇ ਹਾਂ, ਬੀਬੀ ਸੁਖਵਿੰਦਰ ਕੌਰ ਹੁਣਾਂ ਦਾ ਨਾਮ ਹੈ, ਬੀਜੇਪੀ ਦੇ ਵੱਲੋਂ ਵੀ ਇੱਕ ਪੰਥਕ ਚਿਹਰਾ ਹੈ ਔਰ ਤੀਜੇ ਪਾਸੇ ਅੱਜ ਆਮ ਆਦਮੀ ਪਾਰਟੀ ਨੇ ਵੀ ਇਹ ਜਿਹੜਾ ਪੰਥਕ ਚਿਹਰਾ ਐਲਾਨ ਦਿੱਤਾ। ਤਾਂ ਕਿਵੇਂ ਦੇਖਦੇ ਹੋ ਕਿ ਜਿਹੜੀਆਂ ਹਾਈ ਕਮਾਂਡ ਨੇ ਉਹ ਨਬਜ਼ ਟਟੋਲ ਚੁੱਕੀ ਹੈ ਕਿ ਵਾਕਿਆ ਹੀ ਇਸ ਵਾਰ ਜੇ ਇਹ ਸੀਟ ਕੱਢਣੀ ਹੈ ਤਾਂ ਇੱਥੇ ਉਸ ਤਰੀਕੇ ਦਾ ਚਿਹਰਾ ਦਿਓ ਜਿਹੜਾ ਇੱਥੇ ਵਿਚਰਿਆ ਹੋਇਆ ਹੈ ਜਾਂ ਫਿਰ ਜਿਹੜਾ ਪੰਥਕ ਤੌਰ ਤੇ ਸਿਆਸੀ ਮਸਲਿਆਂ ਦੀ ਸਮਝ ਰੱਖਦਾ ਹੋਵੇ?
ਦੇਖੋ, ਪੰਥਕ ਤੋਂ ਆਪਾਂ ਭਾਵ ਇਹ ਕਵਾਂਗੇ ਕਿ ਸਿੱਖ ਚਿਹਰਾ, ਸਿੱਖ ਚਿਹਰਾ ਬੀਜੇਪੀ ਦਾ ਹੈ, ਸਿੱਖ ਚਿਹਰਾ ਹੀ ਸਿੱਖੀਜ਼ਮ ਨੂੰ ਫੋਲੋ ਕਰਨ ਵਾਲੇ ਹੀ ਅਕਾਲੀ ਦਲ ਦੇ ਉਮੀਦਵਾਰ ਨੇ ਔਰ ਤਰਨਤਾਰਨ ਚੋਂ ਹਰਮੀਤ ਸਿੰਘ ਸੰਧੂ ਵੀ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਪੰਥਕ ਚਿਹਰਾ ਹੀ ਮੰਨੇ ਜਾਂਦੇ ਨੇ, ਅਕਾਲੀ ਦਲ ਦੇ ਨਾਲ ਇਹਨਾਂ ਦਾ ਸਿਆਸਤ ਦਾ ਸਫ਼ਰ ਰਿਹਾ। ਡਿਪੈਂਡ ਕਰਦਾ ਹੁਣ ਕਾਂਗਰਸ ਦਾ, ਕਿਉਂਕਿ ਇਹ ਉਹ ਸੀਟ ਹੈ ਤਰਨਤਾਰਨ ਜਿਹੜਾ ਸ਼ਹਿਰ ਹੈ, ਸ਼ਹਿਰ ਦੇ ਵਿੱਚ ਜਿਹੜਾ ਅਸੀਂ ਜੇ ਇਹਨੂੰ ਆਪਾਂ ਰਿਲੀਜੀਅਸਲੀ ਵੀ ਇਸ ਨੂੰ ਦੇਖੀਏ ਇਸ ਹਲਕੇ ਨੂੰ, ਤਾਂ ਮਿਸ਼ਰਣ ਬੜਾ ਵਧੀਆ ਹੈ। ਇੱਥੇ ਸਿੱਖ ਵੋਟ ਵੀ, ਪੰਥਕ ਬੈਲਟ ਵੀ ਇਹਨੂੰ ਮੰਨਿਆ ਜਾਂਦਾ, ਉੱਥੇ ਹੀ ਇਹਨੂੰ ਹਿੰਦੂ ਮੈਜੋਰਿਟੀ ਵੀ ਜਿਹੜੀ ਹੈ ਤਰਨਤਾਰਨ ਸ਼ਹਿਰ ਦੇ ਵਿੱਚ ਮੰਨੀ ਜਾਂਦੀ। ਇਸੇ ਕਰਕੇ 2017 ਦੇ ਵਿੱਚ ਅਗਨੀਹੋਤਰੀ ਹੋਣੀ ਇੱਥੋਂ ਦੀ ਐਮਐਲਏ ਬਣੇ ਸੀਗੇ, ਉਹਨਾਂ ਦੀ ਵੀ ਡੈਥ ਹੋ ਗਈ ਹੋਈ ਹੈ, ਉਹ ਹਿੰਦੂ ਸੀਗੇ। ਤਾਂ ਹੁਣ ਕਾਂਗਰਸ ਦੇ ਵਿੱਚ ਇੱਕ ਵੱਡਾ ਚਿਹਰਾ ਅਨਿਲ ਜੋਸ਼ੀ ਸ਼ਾਮਲ ਹੋਏ ਨੇ। ਅਨਿਲ ਜੋਸ਼ੀ ਦਾ ਪਿਛੋਕੜ ਜਿਹੜਾ ਉਹ ਤਰਨਤਾਰਨ ਦਾ, ਤਰਨਤਾਰਨ ਤੋਂ ਜੇਕਰ ਉਹਨਾਂ ਨੇ ਸਿਆਸਤ ਦੇ ਵਿੱਚ ਜੇ ਉਹਨਾਂ ਦੀ ਇਹ ਪਲੈਨਿੰਗ ਹੈ ਜਾਂ ਕਾਂਗਰਸ ਦੀ ਇਹ ਪਲੈਨਿੰਗ ਹੈ ਕਿ ਵੀ ਤਰਨਤਾਰਨ ਦੇ ਵਿੱਚ ਅਨਿਲ ਜੋਸ਼ੀ ਨੂੰ ਉਤਾਰਿਆ ਜਾਵੇ, ਤਾਂ ਫਿਰ ਤੁਸੀਂ ਦੇਖੋਗੇ ਕਿ ਉੱਥੇ ਦਾ ਸਿਆਸੀ ਜਿਹੜਾ ਸਮੀਕਰਨ ਕੀ ਹੋਏਗਾ। ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਤਿੰਨ ਪੰਥਕ ਚਿਹਰੇ ਸਿੱਖੀਜ਼ਮ ਨਾਲ ਜੁੜੇ ਹੋਏ ਔਰ ਇੱਕ ਜਿਹੜਾ ਹਿੰਦੂ ਚਿਹਰਾ ਵੀ ਹੋ ਸਕਦਾ। ਹਾਲਾਂਕਿ ਉਸ ਸੀਟ ਦੇ ਵਿੱਚ ਐਕਸੈਪਟੈਂਸ ਦੋਵਾਂ ਦੀ ਹੈ, ਆਪਾਂ ਇਹ ਨਹੀਂ ਕਹਿ ਸਕਦੇ ਕਿ ਧਰਮ ਦੇ ਨਾਂ ਤੇ ਉੱਥੇ ਕੋਈ ਜਿਹੜਾ ਵਿਚਾਰ ਦੋ ਹੋ ਸਕਦੇ ਨੇ ਜਾਂ ਕੋਈ ਡਿਫਰੈਂਸ ਹੋ ਸਕਦਾ, ਡਿਫਰੈਂਸ ਨਹੀਂ ਹੋ ਸਕਦਾ। ਅਗਨੀਹੋਤਰੀ ਹੁਣੀ ਉੱਥੋਂ ਬਤੌਰ ਹਿੰਦੂ ਉੱਥੇ ਐਮਐਲਏ ਬਣੇ, ਇਹ ਮਿਸ਼ਰਣ ਜਿਹੜਾ ਉੱਥੇ ਚੱਲਦਾ ਤੇ ਆ ਰਿਹਾ। ਪਰ ਹੁਣ ਕਿਉਂਕਿ ਕਾਂਗਰਸ ਦਾ ਉਮੀਦਵਾਰ ਕੌਣ ਹੋਏਗਾ ਇਹ ਦੇਖਣਾ ਬਹੁਤ ਲਾਜ਼ਮੀ ਹੈ ਕਿ ਅਨਿਲ ਜੋਸ਼ੀ, ਜਿਨ੍ਹਾਂ ਦੀ ਤਰਨਤਾਰਨ ਸ਼ਹਿਰ ਦੇ ਵਿੱਚ ਪਕੜ ਵੀ ਹੈ, ਕਿ ਉਹ ਕਾਂਗਰਸ ਦਾ ਉਮੀਦਵਾਰ ਬਣ ਕੇ ਆਉਂਦੇ ਨੇ, ਤਾਂ ਫਿਰ ਬਹੁਤ ਸਾਰੇ ਸਿਆਸੀ ਸਮੀਕਰਨ ਜਿਹੜੇ ਨੇ ਉਹ ਬਦਲ ਜਾਣਗੇ। ਫਿਰ ਜਿਹੜੇ ਤੁਸੀਂ ਜ਼ਿਕਰ ਕਰ ਰਹੇ ਸੀਗੇ ਇੱਕ ਪਾਸੇ ਨੂੰ ਪੰਥਕ, ਤਾਂ ਫਿਰ ਦੇਖੋ ਜਦੋਂ ਸਾਰੇ ਇੱਕ ਤਰਫਾ ਨੇ, ਫਿਰ ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਇਹ ਕਿਸ ਚੀਜ਼ ਨਾਲ ਜੁੜਿਆ ਹੋਇਆ ਜਾਂ ਕਿਹਨੂੰ ਰਿਪਰੈਜ਼ੈਂਟ ਕਰ ਰਿਹਾ। ਪਰ ਜਦੋਂ ਉੱਥੇ ਹੁਣ ਤਿੰਨ ਸਿੱਖ ਚਿਹਰੇ ਹੋਣਗੇ, ਇੱਕ ਹਿੰਦੂ ਚਿਹਰਾ ਜਦੋਂ ਆ ਜਾਏਗਾ, ਤਾਂ ਫਿਰ ਪੂਰੀ ਤਰ੍ਹਾਂ ਇਹ ਜਿਹੜੀ ਗੇਮ ਹੈ, ਸਿਆਸੀ ਸਮੀਕਰਨ ਉੱਥੇ ਬਹੁਤ ਜ਼ਿਆਦਾ ਬਦਲ ਜਾਣਗੇ।
ਜਦੋਂ ਜਿਮਨੀ ਚੋਣ ਆਉਂਦੀ ਹੈ ਤਾਂ ਇੱਕ ਇਹ ਹਮੇਸ਼ਾ ਲੋਕਾਂ ਦਾ ਰਹਿੰਦਾ, ਜਾਂ ਖਾਸ ਤੌਰ ਤੇ ਅਸੀਂ ਵਿਰੋਧੀ ਧਿਰ ਦੀ ਗੱਲ ਕਰ ਲਈ, ਉਹਨਾਂ ਦਾ ਇਹ ਰਹਿੰਦਾ ਕਿ ਰੂਲਿੰਗ ਪਾਰਟੀ ਦੇ ਕੋਲ ਪਾਵਰ ਹੈ, ਰੂਲਿੰਗ ਪਾਰਟੀ ਜਿਹੜੀ ਬਾਈ ਇਲੈਕਸ਼ਨ ਹੁੰਦੀ ਹੈ ਉਹ ਘਟ ਜਾਂਦੀ ਹੈ। ਹੁਣ ਸਮਾਂ ਵੀ ਤਕਰੀਬਨ ਸਾਲ ਕੁ ਦਾ ਰਹਿ ਗਿਆ ਹੈ, ਜਿਹੜੀਆਂ ਚੋਣਾਂ ਦੇ ਵਿੱਚ, ਤਾਂ ਕੀ ਲੱਗਦਾ ਹੈ ਕਿ ਸਮੀਕਰਨ ਕੁਝ ਬਦਲ ਸਕਦੇ ਨੇ, ਰੂਲਿੰਗ ਪਾਰਟੀ ਨੂੰ ਇਹਦਾ ਕੋਈ ਬੈਨੀਫਿਟ ਮਿਲ ਸਕਦਾ ਹੈ ਜਾਂ ਫਿਰ ਜਿਹੜੀਆਂ ਬਾਕੀ ਪਾਰਟੀਆਂ ਨੇ ਵਿਰੋਧੀ ਧਿਰਾਂ ਉਹ ਇਹਦਾ ਫਾਇਦਾ ਉਠਾ ਸਕਦੇ ਨੇ, ਕਿਉਂਕਿ ਸਮਾਂ ਘੱਟ ਰਹਿ ਗਿਆ ਵੈਸੇ ਵੀ?
ਦੇਖੋ ਜਸਪਾਲ, ਇਹ ਜਿਹੜਾ ਇਲੈਕਸ਼ਨ ਹੁਣ ਪੂਰੀ ਤਰ੍ਹਾਂ ਦੁਬਾਰਾ ਮੁੜ ਤੋਂ ਸ਼ੁਰੂ ਹੋਏਗਾ ਔਰ ਜਿਮਨੀ ਚੋਣ ਦੇ ਵਿੱਚ ਹਰ ਪਾਰਟੀ ਨੇ ਆਪਣੀ ਤਾਕਤ ਪੂਰੀ ਲਗਾਉਣੀ ਹੁੰਦੀ ਹੈ।
ਹੂੰ
ਸਰਕਾਰ ਦੀ ਸਾਖ ਦਾ ਤੇ ਸਵਾਲ ਹੁੰਦਾ ਹੀ ਹੁੰਦਾ, ਬਾਕੀ ਪਾਰਟੀਆਂ ਵੀ ਪੂਰਾ ਜ਼ੋਰ ਲਾਉਂਦੀਆਂ ਨੇ।
ਹੂੰ
ਹੁਣ ਕਿਉਂਕਿ ਜਿਹੜਾ ਮੋੜ ਹੈ ਇਸ ਵੇਲੇ ਇੱਕ ਸਾਲ ਰਹਿ ਗਿਆ ਹੈ ਜਿਹੜੇ ਵੱਡੇ ਇਲੈਕਸ਼ਨ ਹੋਣ ਨੂੰ, ਜਨਰਲ ਅਸੈਂਬਲੀ ਦੇ ਇਲੈਕਸ਼ਨ ਹੋਣੇ ਨੇ, ਉਸ ਤੋਂ ਠੀਕ ਪਹਿਲਾਂ ਇਹ ਬਾਈ ਇਲੈਕਸ਼ਨ ਹੋ ਰਿਹਾ ਔਰ ਇਹ ਉਦੋਂ ਬਾਈ ਇਲੈਕਸ਼ਨ ਹੋ ਰਿਹਾ ਜਦੋਂ ਪੰਜਾਬ ਹੜ੍ਹਾਂ ਦੀ ਮਾਰ ਝੱਲ ਕੇ ਹਟਿਆ।
ਹੂੰ ਚੱਲ ਕੇ ਹਟਿਆ।
ਹੁਣ ਹੜ੍ਹਾਂ ਦੀ ਮਾਰ ਤੋਂ ਬਾਅਦ ਸਰਕਾਰ ਆਪਣੇ ਆਪ ਨੂੰ ਕਿੰਨਾ ਕੁ ਰਿਵਾਈਵ ਕਰਦੀ ਹੈ, ਇਹ ਤਾਂ ਮੈਂ ਕਹਿ ਰਿਹਾ ਕਿ ਇਹ ਪੂਰਾ ਇਲੈਕਸ਼ਨ ਪੂਰੀ ਤਰ੍ਹਾਂ ਨਵੇਂ ਸਿਰੋਂ ਸਟਾਰਟ ਹੋਣਾ।
ਹੂੰ
ਹਰ ਪਾਰਟੀ ਨੇ ਨਵੇਂ ਸਿਰੋਂ ਹੀ ਇਹਨੂੰ ਸਟਾਰਟ ਕਰਨਾ ਔਰ ਨਵੇਂ ਸਿਰੋਂ ਹੀ ਇਹਨੂੰ ਚੋਣ ਪ੍ਰਚਾਰ ਭਖਾ ਕੇ ਇਹਨੂੰ ਲੋਕਾਂ ਤੱਕ ਲੈ ਕੇ ਜਾਣਗੇ। ਅੰਤ ਫੈਸਲਾ ਲੋਕਾਂ ਨੇ ਕਰਨਾ। ਇਹ ਜਦੋਂ ਹੁਣ ਇਲੈਕਸ਼ਨ ਹੋਣੇ ਨੇ, ਜਦੋਂ ਇਲੈਕਸ਼ਨ ਦੀ ਅਨਾਉਂਸਮੈਂਟ ਹੋ ਜਾਏਗੀ ਤਾਂ ਫਿਰ ਇਹ ਮਾਹੌਲ ਇੱਥੇ ਨਵੇਂ ਸਿਰੋਂ ਭਖੇਗਾ ਔਰ ਬਹੁਤ ਜ਼ਿਆਦਾ ਭਖੇਗਾ ਹੁਣ।
ਬਿਲਕੁਲ, ਇਹ ਵੀ ਇਹਦੇ ਵਿੱਚ ਵੀ ਇਹ ਗੱਲ ਵੀ ਰਹਿ ਜਾਂਦੀ ਹੈ ਕਿ ਹੁਣ ਇੱਕ ਵਾਰ ਫਿਰ ਤੋਂ ਐਲੀਜੀਬਿਲਟੀ ਚੈੱਕ ਕੀਤੀ ਜਾਣੀ ਹੈ, ਕਿਉਂਕਿ ਸਮਾਂ ਵੀ ਥੋੜਾ ਰਹਿ ਗਿਆ ਔਰ ਜਿਵੇਂ ਸਾਡੇ ਸਹਿਯੋਗੀ ਹੁਣਾਂ ਨੇ ਵੀ ਕਿਹਾ ਹੈ ਕਿ ਹੜ੍ਹਾਂ ਦੀ ਮਾਰ ਝੱਲ ਕੇ ਹਟਿਆ, ਤਾਂ ਇਹ ਵੀ ਹੈ ਕਿ ਹੁਣ ਲੋਕਾਂ ਦਾ ਵਿਸ਼ਵਾਸ ਆਮ ਆਦਮੀ ਪਾਰਟੀ ਤੇ ਕਿੰਨਾ ਕੁ ਰਹਿ ਜਾਂਦਾ ਹੈ ਤੇ ਜੇ ਕੋਈ ਹੋਰ ਕੋਈ ਕੈਂਡੀਡੇਟ ਭਵਿੱਖ ਦੇ ਵਿੱਚ ਜਿੱਤਦਾ ਤਾਂ ਉੱਥੋਂ ਇਹ ਵੀ ਪਤਾ ਲੱਗੇਗਾ ਕਿ ਲੋਕ ਹੁਣ ਕਿਸ ਪਾਰਟੀ ਤੇ ਵਿਸ਼ਵਾਸ ਕਰਨਾ ਚਾਹੁੰਦੇ ਹੈ ਜਾਂ ਉਹਨਾਂ ਨੇ ਹੋਰ ਕਿਹੜਾ ਦੂਜਾ ਕਹਿ ਲਈਏ ਕਿ ਸੰਕਲਪ ਚੁਣਿਆ ਹੈਗਾ। ਹਾਲਾਂਕਿ ਇਹ ਸਮੇਂ ਦੇ ਗਰਭ ਦੇ ਵਿੱਚ ਹੈ, ਭਵਿੱਖ ਦੇ ਗਰਭ ਦੇ ਵਿੱਚ ਹੈ, ਪਹਿਲਾਂ ਇਸ ਦੇ ਬਾਰੇ ਦੇ ਵਿੱਚ ਕੁਝ ਕਹਿਣਾ ਜਿਹੜਾ ਉਹ ਸਹੀ ਨਹੀਂ ਹੋ ਸਕਦਾ, ਕਿਉਂਕਿ ਇਹ ਸਮੇਂ-ਸਮੇਂ ਦੀ ਸਿਆਸਤ ਹੈ, ਪਲ ਪਲ ਤੇ ਸਿਆਸਤ ਜਿਹੜੀ ਆ ਕੁਝ ਵੀ ਬਦਲਾਅ ਲੈ ਕੇ ਆ ਜਾਂਦੀ ਹੈ। ਸੋ ਇਹ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ। ਫਿਲਹਾਲ ਤੁਹਾਨੂੰ ਅਸੀਂ ਸੀਐਮ ਮਾਨ ਹੁਣਾਂ ਦੀ ਗੱਲਬਾਤ ਸੁਣਾ ਦਿੰਦੇ ਹਾਂ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਹਰਮੀਤ ਸਿੰਘ ਸੰਧੂ ਹੁਣਾਂ ਨੂੰ ਕੈਂਡੀਡੇਟ ਚੁਣਿਆ ਗਿਆ ਹੈ ਔਰ ਉਹ ਕੀ ਕਹਿ ਰਹੇ ਨੇ।
ਇੱਥੇ ਕੁੜੀਆਂ ਦੇ ਕਾਲਜ ਦੀ ਤੁਸੀਂ ਗੱਲ ਕੀਤੀ ਹੈ, ਬਣੂਗਾ। ਇੱਥੇ ਇੰਡਸਟਰੀ ਵੀ ਇੱਥੇ ਆਊਗੀ। ਤਾਰ ਦੇ ਪਰਲੇ ਪਾਸੇ ਜਿਹੜੇ ਪਿੰਡ ਨੇ, ਮੈਂ ਬਹੁਤ ਵਾਰੀ ਕਹਿ ਚੁੱਕਾ ਕਿ ਤਾਰ ਅੱਗੇ ਲੈ ਜਾਓ ਜੀ, ਤਾਰ ਹੀ 3-3 ਕਿਲੋਮੀਟਰ ਇੱਧਰ ਹੈ। ਇੰਟਰਨੈਸ਼ਨਲ ਰੂਲ ਹੈ 150 ਮੀਟਰ ਦਾ, ਤੁਸੀਂ 200 ਮੀਟਰ ਤੇ ਲਾ ਲਓ, ਕਿੰਨੇ ਖੇਤ ਇੱਧਰਲੇ ਪਾਸੇ ਆ ਜਾਣਗੇ। ਨਹੀਂ ਤਾਂ ਕਾਰਡ ਦਿਖਾ ਕੇ ਜਾਣਾ ਪੈਂਦਾ, ਬੀਐਸਐਫ ਨਾਲ ਜਾਂਦੀ ਹੈ, ਬੀਐਸਐਫ ਦਾ ਟਾਈਮ ਬਚੂਗਾ। ਸੋ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ 'ਚ ਨੇ, ਮੇਰੇ ਉਂਗਲਾਂ ਤੇ ਗਿਣੀਆਂ ਪਈਆਂ ਨੇ। ਸੋ ਕੋਈ ਨਹੀਂ, ਕੋਈ ਨਹੀਂ, ਬੁਲਾ ਲਓ, ਬੁਲਾ ਲਓ, ਬੁਲਾ ਲਓ। ਇਹ ਇੱਕ ਤਾਂ ਨਾ ਇਹ ਕੰਮ ਨਾ ਸ਼ੁਰੂ ਕਰੋ, ਆਰਾਮ ਨਾਲ ਆ ਜਾਓ, ਆਰਾਮ ਨਾਲ ਆ ਜਾਓ, ਮੈਂ ਕਿਹੜਾ ਮਨਾ ਕਰਦਾ, ਆਰਾਮ ਨਾਲ ਲੈ ਆਓ। ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਬਜ਼ੁਰਗ ਨੇ, ਕੋਈ ਮੰਗ ਪੱਤਰ ਹੈ, ਕੋਈ ਨਾ ਕੋਈ ਦੁੱਖ ਹੀ ਹੋਊਗਾ, ਕੋਈ ਪੁਰਾਣੀਆਂ ਸਰਕਾਰਾਂ ਦੇ ਸਿਆਪੇ ਪਾਏ ਹੋਣਗੇ, ਪੜ੍ਹ ਲੈਂਦੇ ਹਾਂ, ਕੋਈ ਗੱਲ ਨਹੀਂ, ਉਹ ਤਾਂ ਪਾ ਕੇ ਹੀ ਸਿਆਪੇ ਗਏ ਆ, ਉਹਨਾਂ ਕੋਲ ਹੋਊ ਤਾਂ ਹੁਣ ਕੋਈ ਹੈ ਹੀ ਨਹੀਂ, ਠੀਕ ਹੈ ਨਾ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਹਰਮੀਤ ਸੰਧੂ ਹੋਰਾਂ ਦੇ ਨਾਂ ਤੇ।
ਔਰ ਜਦੋਂ ਵੀ ਪ੍ਰਚਾਰ ਸ਼ੁਰੂ ਕਰਨਗੇ ਨਾਲ ਆਵਾਂਗੇ, ਜਿੱਥੇ ਬੁਲਾਉਣਗੇ ਨਾਲ ਆਵਾਂਗੇ। ਸਾਡੇ ਲਈ ਸੇਵਾ ਜਿੰਨਾ ਵੀ ਹੋਇਆ ਮਿਹਨਤ ਕਰਾਂਗੇ, ਮਿਹਨਤ ਪੱਖੋਂ ਅਸੀਂ ਕੋਈ ਕਮੀ ਨਹੀਂ ਛੱਡਦੇ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚੇ ਹੋ ਤੇ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਮੁਬਾਰਕਾਂ ਕਿ ਅੱਜ ਨਵੀਆਂ ਸੜਕਾਂ ਤੇ ਨਵਾਂ ਐਮਐਲਏ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਮਿਲ ਰਿਹਾ ਤੇ ਤੁਸੀਂ ਦੋਨਾਂ ਨੂੰ ਸੰਭਾਲ ਕੇ ਰੱਖਣਾ ਔਰ ਦੋਨਾਂ ਤੇ ਗੌਰ ਵੀ ਰੱਖਣੀ ਹੈ, ਠੀਕ ਹੈ ਨਾ, ਤਾਂ ਕਿ ਤੁਹਾਡੇ ਕੰਮ ਜਿਹੜੇ ਨੇ ਉਹ ਘਰ ਘਰ ਤੱਕ ਹੋਣ, ਚੁੱਲ੍ਹਿਆਂ ਤੱਕ ਅੱਗਾਂ ਜਿਹੜੀਆਂ ਨੇ ਉਹ ਬਲਦੀਆਂ ਨੇ ਜਿਹੜੀਆਂ, ਉਹ ਅੱਗਾਂ ਨਾ ਬੁਝ ਸਕਣ, ਨੌਕਰੀਆਂ ਮਿਲਣ, ਤਰੱਕੀਆਂ ਹੋਣ, ਜਿਉਂਦੇ ਵਸਦੇ ਰਹੋ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਬਹੁਤ ਬਹੁਤ ਤੁਹਾਡਾ ਧੰਨਵਾਦ।